ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ ਜਿੱਥੇ પતિ ਪਤਨੀ ਦੇ ਘਰੇ ਲੁਪੇਰ ਦੇ ਚਲਦਿਆਂ ਪਤਨੀ ਦੇ ਵੱਲੋਂ ਜ਼ਹਿਰੀਲੀ ਦਵਾਈ ਨਿਗਲ ਕੇ ਆਪਣੀ ਜੀਵਨ ਲੇਲਾ ਖਤਮ ਕਰ ਲਈ ਗਈ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਇਲਾਜ ਦੇ ਵੀ ਹੱਸਲ ਲਿਆ ਗਿਆ ਸੀ ਪਰ ਇਸ ਦੌਰਾਨ ਵੀ ਮੌਤ ਹੋ ਗਈ ਉੱਥੇ ਹੁਣ ਮ੍ਰਿਤਕ ਦੇ ਪੇਕੇ ਪਰਿਵਾਰ ਦੇ ਆਪਣੇ ਜਵਾਈ ਅਤੇ ਉਹਨਾਂ ਦੀ ਧੀ ਨੂੰ ਮਾਰਨ ਦਾ આરોਪ ਲਗਾ ਦਿੱਤਾ ਹੈ ਉਦਰ ਸੋਹਰੇ ਪਰਿਵਾਰ ਅਤੇ ਇੱਕ ਛੋਟੇ ਬੱਚੇ ਨੇ ਇਹਨਾਂ aaropaan nu nakar deta hai. ਉਦਰ ਪੁਲੀਸ ਦੇ ਵੱਲੋਂ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਹੇਠ aaropi pati de khilaf mamla darj karke kanooni karwai shuru kar di ti hai. ਜੀ ਰਗਾ ਜੋ ਅਜੇ ਮੌਕੇ ਵੇਖਿਆ ਜਾ ਸਕਦਾ ਜ਼ਬਰਦਸਤੀ ਸੂਆਪਰੇਟ ਵੀ ਹੋਇਆ ਗਲੇ 'ਚ ਖੂਨ ਵਗਣ ਲਿਆ। ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ ਸਾਡੇ ਜੋ ਆਈ ਨੇ ਕੀਤਾ ਬਾਕੀ ਕੋਈ ਜਾ ਕੇ ਨਹੀਂ ਜਾਇਜ਼ ਹੋਤੀ। ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਜੋ ਕਾਰਾ ਕੀਤਾ ਇਹਦੇ ਕਾਰ ਕਰਾ ਕੇ ਤੇ ਬੋਰੀ ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓੜ ਮਰੀ ਨੂੰ ਲੈ ਕੇ ਆਏ ਇਹੇ ਇਹ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ ਕਿੰਨੇ 13 ਸਾਲ ਹੋ ਗਏ 13 ਸਾਲ ਹੋ ਗਏ ਪਰ ਵਿੱਚੋਂ ਹੀ ਇਹਨਾਂ ਦੀ ਤਕਰੀਬਨ ਬਣੀ ਹੀ ਰਗੀ ਬਣੀ ਨਹੀਂ ਆ ਕਿੰਨੇ ਬੱਚੇ ਆ ਲੜਕੀ ਦੇ ਦੋ ਬੱਚੇ ਆ ਬਹੁਤ ਬੱਚੇ ਆ ਠੀਕ ਹੈ ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ ਇਹਦੇ ਇਹਦੇ ਵਾਰਨਿੰਗ ਚ ਚੈਲੰਜ ਇਹ ਹੀ ਕਿ ਮੈਨੂੰ ਆ ਲਿਆਂ ਦਿਓ ਦੋ ਤਿੰਨ ਦਿਨਾਂ ਚ ਮੈਂ ਤਾਰੇ ਦਿਖਾ ਦਗਾ ਕਿ ਮੈਂ ਕੀ ਆ ਤੇ ਇਹ ਕੀ ਆ ਨਹੀਂ ਤਾਰੇ ਦਿੱਤੀ ਗਈ ਘਰ ਜ ਘਰ ਚ ਕੁੜੀ ਨੂੰ ਸਾਡੀ ਲੜਕੀ ਨੂੰ ਹਾਂਜੀ ਨਹੀਂ ਹੋਇਆ ਤੇ ਨਹੀਂ ਹੋਇਆ ਦੱਸਿਆ ਤਾਂ ਨਹੀਂ ਜਦੋਂ ਹੋਇਆ ਨਹੀਂ ਤਾਂ ਕਿਦਾਂ ਹੀ ਕਹਿ ਦੀ ਆ ਅਸਲੀ ਵੇਖਿਆ ਅੱਖੀਂ ਵੇਖ ਲਓ ਤੁਸੀਂ ਵੇਖੋ ਜਾ ਕੇ ਮੋਕਾ ਵੇਖੋ ਠੀਕ ਹੈ ਦੋ ਤਿੰਨ ਪਿੰਡਾਂ ਦੀ ਪੰਚਾਇਤ ਆਈ ਉਹਨੇ ਚੈੱਕ ਕਰੋ ਫੋਨ ਵਗਣ ਲਿਆ ਤੇ ਟੀਕਾ ਲੱਗਾ ਉੱਥੇ ਜਰਦਾ ਨਹੀਂ ਇੱਕ ਪਾਉ ਹੁਣੇ ਅੱਖੀਂ ਨਾਲ ਆ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼ ਨਾ ਆ ਚੀਜ਼ ਲਾਈ ਗੀ ਟੀਕਾ ਲੱਗਾ ਗੀ ਕੋਈ ਦੱਤਾ ਨਹੀਂ ਗਿਆ ਇਹ ਤੁਹਾਨੂੰ ਚਲਿਆ ਪੂਰਾ ਬਾਕਸਿੰਗ ਵੀ ਚਲਿਆ ਕਾ ਦਿਖਾ ਦੇ ਤਾਉਣ ਜਾ ਵੇਖੋ ਜਾ ਕੇ ਮੋਕਾ ਦੇਖੋ ਸਾਰੀ ਸੰਗਤ ਆਈ ਆ ਵੇਖੋ ਇਹ ਲੈ ਕੇ ਗਏ ਦਿਓ ਗੁਦਾਰਗਨ ਦਾਪਰ ਟ੍ਰਾਂਸਪੋਰਟ ਦੀ ਉਹ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ ਕੱਖ ਵੀ ਨਹੀਂ ਤੇ ਉਹ ਤਾਂ ਲਿਆ ਕੇ ਛੱਡ ਦਿੱਤੀ ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ ਉਦੋਂ ਵੀ ਪਤਾ ਲੱਗਾ ਲਾ ਕੇ ਤੇ ਲਿਆ ਕੇ ਤੇ ਸਾਡੇ ਆ ਕੇ ਤੁਹਾਡੀ ਕੁੜੀ ਜੇ ਸਾਡੇ ਨਾਲ ਗੱਲ ਪਹਿਲਾਂ ਕਰਉਂਦੇ ਤਾਂ ਖੋਸ ਸਕਦਾ ਬਚ ਜੇ ਇਹਨਾਂ ਆਉਣ ਲੱਗਿਆਂ ਫੋਨ ਵੀ ਨਹੀਂ ਕੀਤਾ ਠੀਕ ਹੈ ਜੀ ਰਸਤੇ 'ਚ ਕੀਤਾ ਰਸਤੇ 'ਚ ਕੀਤਾ ਤਾਂ ਕੀ ਕੀਤਾ ਕੰਮ ਕਰਕੇ ਤੇ ਫੇਰ ਕੀਤਾ ਰਸਤੇ 'ਚ ਕੀਤਾ ਗਿਆ ਇਹਨਾਂ ਨੇ ਮੈਂ ਬ੍ਰਦਰ ਕੁੜੀ ਦਾ ਜੀ ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ ਜੀ ਜੀ ਉਹਨਾਂ ਕਹਾਂ ਵੀ ਜਲਦੀ ਆ ਜਾਓ ਤੁਹਾਡੀ ਕੁੜੀ ਨੇ ਕੋਈ ਜ਼ੇਲੀ ਚੀਜ਼ ਖਾ ਲਈ ਠੀਕ ਹੈ ਅਸੀਂ ਉਸੇ ਵੇਲੇ ਸਰ ਭੱਜੇ ਪਿਆਗੇ ਘਰੋਂ ਜੀ ਜਦੋਂ ਆਏ ਆ ਤੇ ਕੁੜੀ ਵੈਂਟੀਲੇਟਰ ਤੇ ਹੀ ਜੀ ਤੇ ਡਾਕਟਰ ਆਪਣੀ ਕਾਰਵਾਈ ਕਰਦੇ ਫੇ ਕੁੜੀ ਚ ਸਵਾਸ ਨਹੀਂ ਨਾ ਤੇ ਸਾਡੀ ਉਹਦੋਂ ਕੋਈ ਗੱਲ ਹੋਈ ਜੀ ਤੇ ਨਾ ਅਸੀਂ ਕਿਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਦਾ ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ ਜਾਂ ਤਾਂ ਉਹਨਾਂ ਨੇ ਜਬਰੇ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਤਾਂ ਉਹਨਾਂ ਨੇ ਕੁਝ ਇੱਕ ਬਲੱਡ ਹਲੇ ਵੀ ਨਿਕਲਿਆ ਕੋ ਮਾਰਤਾ ਉਹਨਾਂ ਨੇ ਇਨਸਾਫ ਦੀ ਮੰਗ ਕਰਦੇ ਆ ਜੀ ਸਾਡੇ ਜਵਾਈ ਨੂੰ ਸਜ਼ਾ ਹੋਣੀ ਚਾਹੀਦੀ ਆ ਠੀਕ ਹੈ ਹਾਂ ਉਹ ਨਾ ਮਾਰਿਆ ਅੰਦਰ ਇਹ ਸਰ ਆਪਣੇ ਲੜਕੀ ਆ ਸੁਖਵਿੰਦਰ ਕੌਰ ਹਾਂਜੀ ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ ਗਰਦਾਫਰ ਦੇ ਲਾਗੇ ਜੀ ਤੇ ਇਹਦੇ ਸੋਹਰੇ ਆ ਗਿਆ ਪਿੰਡ ਮਠੋਲੇ ਦੀ ਥਾਣਾ ਛੀਗਰ ਗਿੰਦਪੁਰ ਦੇ ਚ ਹਾਂਜੀ ਤੇ ਉਹ ਕਿਤੇ ਧੂਆ ਪਰਿਵਾਰ ਨਾਲ ਝਗੜਾ ਚੱਲਦਾ ਜੀ ਪਹਿਲਾਂ ਕਿ ਪੁਰਾਣਾ ਪਤਾ ਪੱਥੀ ਬਾਹਰ ਬੁਰੀਂਦਾ ਵਾ ਉਹਨਾਂ ਦੇ ਬਾਹਰੋਂ ਆਇਆ ਤੇ ਵਿੱਚ ਝਗੜਾ ਆਇਆ ਵਾ 11 ਤਰੀਕ ਨੂੰ ਠੀਕ ਹੈ ਜੀ ਤੇ ਉਹ ਮੜਕੇ ਨੇ ਝਗੜਾ ਤੇ ਉਹਨੇ ਦਵਾਈ ਖਾ ਲਈ ਜੀ ਇਹਨਾਂ ਦਾਖਲ ਕਰਾਤਾ ਸੂਲਸਤਾਨ ਉਥੇ ਲਾਜ ਦਿਨਾਂ ਕੋਈ ਲੜਕੀ ਦੀ ਮੌਤ ਹੋ ਗਈ ਹੈ ਤੇ ਜਿਹੜਾ ਲੜਕੀ ਦੇ ਬਾਪ ਪ੍ਰੀਤਮ ਸਿੰਘ ਦੇ ਪਨੋਰੀ ਮੈਥ ਦੇ ਬਿਆਨ ਤੇ ਆਪਾਂ ਪਰਚਾ ਦਰਜ ਕਰਤਾ ਤਾਂ ਜੀ ਜੋ ਕਾਨੂੰਨ ਮੁਤਾਬਕ ਕਾਰਵਾਈ ਆਪਾਂ ਕਰਤੀ ਹੈ ਜੀ ਜਿਹੜਾ ਦੋਸ਼ੀ ਹੈ ਜੇ ਉਹ ਸਾਡੇ ਗ੍ਰਿਫਤਾਰ ਕਰਕੇ ਜਲਦੀ ਫਿਰਨ ਤੋਂ ਆਪਾਂ ਕੇਸ ਦਾ ਲਗਾਉਣਾ ਉਹਨਾਂ ਦੋਸ਼ੇ ਤੇ ਸਾਡੀ ਲੜਕੀ ਨਾਲ ਝਗੜਾ ਮਾਰਕਟਾਈ ਕਰਦਾ ਸਾਡਾ ਜਿਹੜਾ ਦਵਾਈ ਹੈ ਜੀ ਠੀਕ ਹੈ ਜੀ ਤੇ ਉਹ ਤੋਂ ਤੰਗ ਆ ਕੇ ਤੇ ਨੇ ਉਹਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤ ਜੀ ਉਹਨੂੰ ਜੋ ਵੀ ਹੈਗਾ ਜੀ ਉਹਦੇ ਮੁਤਾਬਕ ਉਹ ਕਾਰਵਾਈ ਕੀਤੀ ਹੈ ਜੀ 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 ਸਾਡੇ ਫਰਾਜ਼ਾ ਕਾਰਜ ਚੜ ਗਿਆ ਦੇਖੋ ਜੀ ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ ਤੁਸੀਂ ਕੀ ਲੱਗ ਤੁਸੀਂ ਕੀ ਲੱਗ ਮੈਂ ਉਹਦਾ ਜੇਠੂਆਂ ਪਿਤਾ ਵੀ ਲਾ ਲਓ ਠੀਕ ਹੈ ਜੀ ਪਿਤਾ ਲਾ ਲਓ ਮੈਂ ਆਪਣੇ ਪਰਜਾਈ ਕਦੀ ਕਿਹਾ ਨਹੀਂ ਬੇਟਾ ਕਰਕੇ ਗੱਲ ਕੀਤੀ ਅੱਜ ਤੱਕ ਠੀਕ ਹੈ ਜੀ ਜਿਹੜੇ ਜਿੰਨੇ ਇਲਜ਼ਾਮ ਲਾਏ ਨਾ ਸਾਡਾ ਭਰਾ ਵਾ ਇੱਕ ਸਾਥ ਬੰਦਾ ਜੀ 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 ਮੈਂ ਜਿਹੜੀ ਗੱਲ ਕਹੀ ਗਈ ਹੈ ਨਾ ਜੀ ਜੀ ਕਿ ਉਹਨੂੰ ਮਾਰਿਆ ਵਾ ਜੀ ਜੀ ਉੱਤੇ ਬੜੇ ਇਲਜ਼ਾਮ ਲੱਗੇ ਆ ਠੀਕ ਹੈ ਜੀ ਮੈਂ ਉਹ ਅਲਜਾਮ ਦਾ ਪਿੰਡ ਦਾ ਸਰਪੰਚ ਸਾਹਿਬ ਆਏ ਇਹਨਾਂ ਦੇ ਹਾਂਜੀ ਪੂਰੀਆਂ ਕਾਲ ਡਿਟੇਲਾਂ ਭੇਜੂੰਗਾ ਜੀ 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 ਕਿੰਨੇ ਉਹਨੇ ਪੈਸੇ ਭੇਜਿਆ ਜੀ ਜੀ ਕਿੰਨਾ ਸਾਲਾਂ ਚ ਉਹਦੇ ਕਾਉਂਟ ਚ ਕਿੰਨੇ ਪੈਸੇ ਆਏ ਆ ਜੀ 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 ਮੈਂ ਇੱਕ ਖੁਦ ਬਲੌਗਰ ਹਾਂ ਜੀ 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 ਮੇਰਾ ਚੈਨਲ ਖੁਦ ਤਿੰਨੇ ਚੈਨਲ ਆ ਮੇਰੇ ਮੈਂ ਖੁਦ ਬਲੌਗਰ ਹਾਂ ਹਾਂਜੀ ਹਾਂਜੀ ਮੈਂ ਹਰ ਇੱਕ ਚੀਜ਼ ਹਾਂਜੀ ਜਿਹੜੀ ਆ ਉਹ ਸਾਹਮਣੇ ਕਰੂੰਗਾ ਠੀਕ ਹੈ ਜੀ ਉਹ ਮੈਂ ਉਹਦੀਆਂ ਕਾਲ ਡਿਟੇਲਾਂ ਵਿੱਚ ਪਾਉਂਗਾ ਵੀ ਕਿੱਥੇ ਕਿੱਥੇ ਫੋਨ ਕੀਤੇ ਉਹਨੇ ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ ਜੀ ਇਹਨਾਂ ਫੋਨ ਨਹੀਂ ਚੁੱਕਿਆ ਅੱਛਾ ਜੀ ਮੈਂ ਮੈਸੇਜ ਕੀਤੇ ਵਾਇਸ ਮੈਸੇਜ ਮੇਰੇ ਫੋਨ ਵਿੱਚ ਆ ਠੀਕ ਹੈ ਜੀ ਕਿ ਬਿਆਨਤ ਸਿੰਘ ਜੀ ਤੁਹਾਡੀ ਭੈਣ ਨੇ ਕੁਝ ਜਰੀਲੀ ਚੀਜ਼ ਖਾ ਲਈ ਆ ਤੁਸੀਂ ਫੋਨ ਕਿਉਂ ਨਹੀਂ ਚੁੱਕਦੇ ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ ਮੈਂ ਅਬਰੋਲ ਹਸਪੀਟਲ ਜਾ ਰਿਹਾ ਹਾਂ ਠੀਕ ਹੈ ਜੀ ਠੀਕ ਹੈ ਮੈਂ ਸਰੇ ਆਮ ਬਿਲਕੁਲ ਇਹ ਗੱਲ ਲਿਖ ਦਿੱਤੀ ਆ ਔਰ ਇਹਦੇ ਵਿੱਚ ਮੇਰੇ ਮੌਜੂਦ ਆਓ ਠੀਕ ਹੈ ਜੀ ਚੀਜ਼ਾਂ ਠੀਕ ਹੈ। ਬਾਕੀਆ ਬਾਕੀਆ ਉਹਦੀ ਬੇਟੀ ਆ। ਇਹਨੂੰ ਆਪਾਂ ਨਾ ਮੈਂ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹੂੰਗਾ ਜੋ ਕਹੂਗੀ ਇਹ ਆਪੇ ਦਾਦੂ ਦੀ ਵੀ ਕੀ ਹਾਲਤ ਆ। ਨਹੀਂ ਇਹ ਕਸਮ ਕਰਨੇ ਆ। ਵੀ ਆਹੀਂ ਇਹਨੂੰ ਕੁਛ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ। ਆਹੀਂ ਇਹ ਵੀ ਕਸਮ ਖਾਨੇ ਆ ਆਪਣੇ ਧੀਆਂ ਪੁੱਤਾਂ ਤਾਂ ਕਹ ਖਾਨੇ ਆ। ਤਣ ਚੁੰਦੇ ਕੁਛ। ਮੰਮਾ ਨੇ ਖੁਦ ਖਾਧੀ ਪਾਪਾ ਦਾ ਕੋਈ ਕਸੂਰ ਨਹੀਂ ਪਾਪਾ 7 ਸਾਲਾਂ ਬਾਅਦ ਬਾਹਰ ਹੋ ਆਏ ਸੀ। ਠੀਕ ਹੈ ਜੀ। ਸੋ ਇਹਨਾਂ ਦਾ ਇੱਕ ਇੱਕ ਇਲਜ਼ਾਮ ਆ। ਕਿਉਂ ਕਾਰਫੋਨ ਨਹੀਂ ਸੀ ਕਰਦਾ ਆਪਣੀ ਕਰਵਾਇ ਦੀ ਠੀਕ ਹੈ ਜੀ ਉੱਤ ਦੱਸੋ ਤੋ ਰੋਜ਼ ਸੱਤ ਸੱਤ ਤਿੰਨ ਤਿੰਨ ਚਾਰ ਵਾਰੀ ਫੋਨ ਕਰਦੇ ਪਪਾ ਉਹ ਤਾਂ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਠੀਕ ਹੈ ਜੀ